ਤੁਸੀਂ ਦੇਖ ਸਕਦੇ ਹੋ।
ਜਿਹੜੇ ਵਿਕਾਸ ਨਾਲ ਜਾਣੇ ਜਾਂਦੇ, 15 ਸਾਲ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਜਿਹੜਾ ਵਿਕਾਸ ਕਰਾਇਆ ਸੀ, ਉਹਨੂੰ ਵੇਖਦੇ ਹੋਏ ਆਮ ਪਾਰਟੀ ਨੇ ਜਿਹੜੀ ਆ ਵਿਕਾਸ ਦੀਆਂ ਲੀਹਾਂ ਤੇ punjab ਨੂੰ ਲਿਜਾ ਰਹੀ ਆ, ਇਹ ਦੋਨਾਂ ਦਾ ਕੰਬੀਨੇਸ਼ਨ ਇੱਕ ਤੇ ਇੱਕ 11 ਹੁੰਦੇ ਵੇਖਦੇ ਹੋਏ ਸਰਦਾਰ ਸੰਧੂ ਜੀ ਨੂੰ ਬਹੁਤ ਵੱਡੀ ਜਿੱਤ ਜਿਹੜੀ ਆ ਉਹ ਹਲਕਾ ਨਿਵਾਸੀਆਂ ਨੇ ਦਵਾਈ।
ਇਹ ਆਮ ਆਦਮੀ ਪਾਰਟੀ ਜਿੱਤੇ ਕਿ ਹਰਮੀਤ ਸਿੰਘ ਸੰਧੂ ਨੇ ਵੋਟ ਪਾਈ ਆ ਵਾ?
ਦੋਨਾਂ ਦੀ ਜਿਹੜੀ ਇਹ ਦੋਨਾਂ ਦੀ ਵਿਕਾਸ, ਉਹ ਵਿਕਾਸ ਕਰਾਉਣ ਚ ਮਾਹਰ ਆ, ਆਮ ਪਾਰਟੀ ਵਿਕਾਸ ਕਰਨ ਚ ਮਾਹਰ ਆ ਤੇ ਕਰਾਉਣ ਚ ਮਾਹਰ ਆ। ਇਹ ਦੋਨਾਂ ਦੀ ਇੱਕ ਕੰਬੀਨੇਸ਼ਨ ਜਿਹੜਾ ਜਿਵੇਂ 2 ਇਨ 1 ਪੈਕੇਜ ਮਿਲ ਗਿਆ ਆਪਣੇ ਹਲਕਾ ਨਿਵਾਸੀਆਂ ਨੂੰ, ਉਹਦੇ ਨਾਲ ਬਹੁਤ ਵੱਡਾ ਪਿਆਰ ਦਿੱਤਾ।
ਕੀ ਲੱਗਦਾ ਜਿਹੜੀ ਲੀਡ ਹੈਗੀ ਹੈ ਬਰਕਰਾਰ ਹੈਗੀ, ਵਧੇਗੀ ਹੋਰ
ਹੁਣ ਤੇ ਬਰਕਰਾਰ ਨਹੀਂ, ਬਹੁਤ ਹੋਰ ਵਧੇਗੀ ਜਿਹੜੀ ਲੀਡ ਹੈ। ਇਹ 12,000 ਦੇ ਕਰੀਬ ਲੀਡ ਹੋ ਗਈ ਆ, ਲੱਗਦਾ ਹੈ 15,000 ਦੀ ਜਿਹੜੀ ਲੀਡ ਹੈ ਲਾਗੇ ਲਾਗੇ ਤੇ ਜਾਊ।
ਸਾਹਿਬ, ਬੜੀ ਮਿਹਨਤ ਕੀਤੀ ਲੀਡ ਕਿਵੇਂ ਦਾ ਚਾਹੁੰਦੇ ਜੀ?
ਇਹ ਮਿਹਨਤ ਸ਼ੁਰੂ ਦੀ ਸੀ, ਗੇਟ ਤੋਂ ਬਾਅਦ ਮੈਂ ਐਮਐਲਏ ਬਣੂੰਗਾ ਤੇ ਰੱਬ ਦੀ ਮਿਹਰ ਹੋ ਗਈ, ਸਾਡੀ ਮਿਹਨਤ ਰੰਗ ਲਿਆਈ।
ਕਿਵੇਂ ਦੇਖਦੇ ਹੋ ਅੱਜ ਜਿੱਤ ਦੀ ਵਾਧੇ ਪਏ ਆਮ ਦੀ ਪਾਰਟੀ ਦੇ?
ਬਿਲਕੁਲ ਇਹ ਜਿਹੜੀ ਜਿੱਤ ਹੈ ਜੀ ਹਲੇ ਹੋਰ ਵਧੂਗੀ ਤੇ ਸਾਡਾ ਆਈਡੀਆ 15,000 ਤੋਂ ਵੱਧ ਦੀ ਲੀਡ ਹੋਊਗੀ ਤੇ ਇਹ ਡਿਜ਼ਰਵ ਕਰਦੇ ਸੀ, ਉਹ ਡਿਜ਼ਰਵ ਕਰਦੇ ਆਪਣੇ ਦੇਸ਼ ਵਾਸਤੇ।
ਸਮਰਥਕਾਂ ਵਿੱਚ ਕਿੱਦਾਂ ਦਾ ਹੁਣ ਮਾਹੌਲ
ਖੁਸ਼ੀ ਦਾ ਮਾਹੌਲ ਵੇਖ ਰਹੇ ਹੋ, ਚਾਰੇ ਬੰਨੇ ਕੈਮਰਾ ਘੁਮਾ ਕੇ ਵੇਖੋ, ਲੋਕ ਕਿੰਨੇ ਜ਼ਿਆਦਾ ਖੁਸ਼ ਨੇ। ਹਲੇ ਸੰਧੂ ਸਾਹਿਬ ਦੇ ਆਉਣ ਆ ਰਹੇ ਹਨ ਰਸਤੇ 'ਚ, ਉਹਨਾਂ ਤੋਂ ਪਹਿਲਾਂ ਹੀ ਭਰਵੇਂ ਸਵਾਗਤ ਲਈ ਬੜੇ ਹੁੰਮ ਹੁਮਾ ਕੇ ਲੋਕ ਪਹੁੰਚੇ ਆ ਜੀ ਤੇ ਨੱਚ ਰਹੇ ਆ ਲੋਕ ਸਾਰੇ, ਬੜੇ ਖੁਸ਼ ਨੇ ਲੋਕ।
ਇੱਕ ਸਮਾਂ ਸੀ ਜਦੋਂ ਤਿੰਨ ਜਦੋਂ ਰਾਉਂਡ ਹੋਏ ਤੇ ਉਹਦੇ ਚ ਸ਼੍ਰੋਮਣੀ ਅਕਾਲੀ ਦਲ ਜਿੱਤਦੀ ਸੀ।
ਉਹ ਦੋ ਰਾਉਂਡਾਂ 'ਚ ਸੀਗਾ ਜੀ, ਉਹ ਇੱਧਰ ਦੇ ਕੈਂਡੀਡੇਟ ਸੀਗੇ, ਉਹਨਾਂ ਦੇ ਪਿੰਡਾਂ ਵਾਲੇ ਦਾ ਏਰੀਆ ਸੀਗਾ ਜੀ। ਉਹ ਜਿਉਂ ਹੀ ਬਾਅਦ ਤੀਜੇ ਰਾਉਂਡ ਸ਼ੁਰੂ ਹੋਏ, ਉਹਦੇ ਬਾਅਦ ਪਿਕਚਰ ਤੁਹਾਡੇ ਸਾਹਮਣੇ ਆ ਜੀ।
ਹੁਣ ਪਿਕਚਰ ਸਾਫ਼ ਹੋ ਗਈ ਹੈ।
ਹੋ ਗਈ ਹੈ ਜੀ, ਬਿਲਕੁਲ ਜਿੱਤ ਚੁੱਕੇ ਆ ਜੀ। ਇਸ ਤੋਂ ਹਲੇ ਹੋਰ ਲੀਡ ਵਧੂਗੀ, 10-15 20 ਮਿੰਟ 'ਚ ਕਲੀਅਰ ਹੋ ਜਾਣਾ।
ਜਿਹੜੇ ਵੋਟਾਂ ਲੋਕਾਂ ਨੇ ਵੋਟ ਪਾਈ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਉਹਨਾਂ ਦਾ ਧੰਨਵਾਦ। ਤੇ ਉਹਨਾਂ ਵਾਸਤੇ ਹੁਣ ਇਹ ਸਾਡੀ ਟੀਮ ਦਾ ਪ੍ਰੋਮਿਸ ਹੈ ਜੀ, ਵਿਕਾਸ ਦੀਆਂ ਜਿਹੜਾ ਨੀਹਾਂ ਤੇ
ਆਮ ਆਦਮੀ ਪਾਰਟੀ ਜਿਹੜੀ ਆ ਉਹ 11,000 ਵੋਟਾਂ ਤੇ ਜਿਹੜੀ ਉਹ ਅੱਗੇ ਜਾਂਦੀ।
ਇਹ ਦੇਖ ਰਹੇ ਹਾਂ ਕਿ ਜੋ ਪਿਛਲੇ 3.75 ਸਾਲ ਦੇ ਵਿੱਚ, 3.5 ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੰਮ ਕੀਤੇ ਨੇ, ਉਹ ਕੰਮਾਂ ਦੇ ਉੱਤੇ ਅੱਜ ਤਰਨਤਾਰਨ ਦੇ ਲੋਕਾਂ ਨੇ ਮੋਹਰ ਲਾਈ ਹੈ।
ਕੀ ਲੱਗਦਾ ਹੈ ਕਿ ਜਿਹੜੀ ਪੰਥਕ ਜਥੇਬੰਦੀ ਜਾਂ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੀ ਜਿਹੜੀ ਜਥੇਬੰਦੀ ਸੀ, ਉਹ ਤੀਜੇ ਨੰਬਰ ਤੇ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ?
ਗੱਲ ਹੈ ਕਿ ਲੋਕ ਵਿਕਾਸ ਨੂੰ ਦੇਖਦੇ ਨੇ, ਲੋਕ ਕੰਮਾਂ ਨੂੰ ਦੇਖਦੇ ਨੇ। ਲੋਕਾਂ ਨੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਚੀਜ਼ਾਂ ਹੰਢਾਈਆਂ ਸੀਗੀਆਂ, ਉਹ ਲੋਕ ਨਹੀਂ ਹੰਢਾਉਣਾ ਚਾਹੁੰਦੇ। ਲੋਕਾਂ ਨੇ ਦੇਖਿਆ ਵੀ ਕਿਸਾਨੀ ਬਹੁਤ ਖੁਸ਼ ਹੈ। ਅੱਜ ਕਿਸਾਨ ਜਿਹੜੇ ਆ ਸਵੇਰੇ 5 ਵਜੇ, 6 ਵਜੇ ਆਪਣੀ ਮੋਟਰ ਚਲਾਉਂਦੇ ਆ ਤੇ ਸ਼ਾਮਾਂ ਨੂੰ 5 ਵਜੇ ਬੰਦ ਕਰਕੇ ਘਰ ਨੂੰ ਆਉਂਦੇ ਆ। ਉਹਨਾਂ ਨੂੰ ਕਦੇ ਰਾਤ ਦੇ 12 ਵਜੇ, 1 ਵਜੇ ਕਿਸਾਨਾਂ ਨੂੰ ਮੋਟਰ ਨਹੀਂ ਚਲਾਉਣੀ ਪਈ। ਪਿਛਲੇ 3.5 ਸਾਲਾਂ ਦੇ ਵਿੱਚ ਕਿਸਾਨ ਕਦੇ ਵੀ ਜਿਹੜਾ ਰਾਤ ਨੂੰ ਮੋਟਰ ਚਲਾਉਣ ਨਹੀਂ ਗਿਆ। ਕਿਸਾਨ ਨੂੰ ਪਤਾ ਹੈ ਵੀ ਰਾਤ ਦੇ 12-12 ਵਜੇ ਪਨੀਰੀਆਂ ਬੀਜਦੇ ਹੁੰਦੇ ਸੀਗੇ ਕਿਸਾਨ। ਇਹ ਤੁਸੀਂ ਵੀ ਦੇਖੀਆਂ, ਸਾਰੀਆਂ ਚੀਜ਼ਾਂ ਹੰਢਾਈਆਂ ਆਪਾਂ, ਪਰ ਉਹ ਚੀਜ਼ਾਂ ਨੂੰ ਦੇਖਦੇ ਹੋਏ ਲੋਕਾਂ ਨੇ ਜਿਹੜੀ ਵੋਟ ਆ ਉਹ ਵਿਕਾਸ ਨੂੰ ਪਾਈ ਆ, ਚੰਗੀ ਸਰਕਾਰ ਨੂੰ ਪਾਈ ਆ, ਚੰਗੀ ਸੋਚ ਨੂੰ ਪਾਈ ਆ। ਤੇ ਜਿਹੜੀ ਗੱਲ ਤੁਸੀਂ ਪੰਥਕ ਕਹੀ ਆ, ਤਾਂ ਉਹ ਬੰਦਾ ਪੰਥਕ ਹੈ ਜਿਹੜਾ ਸੱਚ ਤੇ ਚੱਲਦਾ ਹੈ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਏਕ ਹੀ ਸਰੂਪ ਸਭੇ ਏਕ ਰੂਪ ਜਾਣਬੋ। ਗੁਰੂ ਸਾਹਿਬ ਨੇ ਕਿਹਾ ਹੈ, ਗੁਰਬਾਣੀ ਨੇ ਕਿਹਾ ਹੈ, ਗੁਰੂ ਸਾਹਿਬ ਦੇ ਸਿਧਾਂਤ ਨੇ ਕਿਹਾ ਹੈ। ਦੂਜੀ ਗੱਲ, ਪੰਥਕ ਉਹ ਹੈ ਜਿਹੜਾ ਸੱਚਾਈ ਤੇ ਚੱਲਦਾ ਹੈ। ਜਿਹੜਾ ਕਹੇ ਕਿ ਮੈਂ ਕਿਸੇ ਦਾ ਨੁਕਸਾਨ ਕਰਕੇ ਦੂਸਰੇ ਨੂੰ ਚੰਗਾ ਕਵਾਂ, ਉਹ ਪੰਥਕ ਨਹੀਂ ਹੋ ਸਕਦਾ।
ਕੀ ਹਰਮੀਤ ਸਿੰਘ ਸੰਧੂ ਜੀ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ?
ਬਿਲਕੁਲ ਜੀ, ਬਿਲਕੁਲ ਖਰੇ ਉਤਰਨਗੇ। ਤੁਹਾਡੇ ਸਾਹਮਣੇ ਆ, ਜਿਹੜਾ ਸਵਾ ਸਾਲ ਰਹਿ ਗਿਆ, ਵਿਕਾਸ ਤਾਂ ਹੋਵੇਗਾ ਤਰਨਤਾਰਨ ਦਾ ਔਰ ਤਰਨਤਾਰਨ ਨੂੰ ਬਦਲ ਕੇ ਅਸੀਂ ਛੱਡਾਂਗੇ।
ਪਰ ਜਦੋਂ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਟਿਕਟ ਦਿੱਤੀ ਸੀ ਤਾਂ ਵਿਰੋਧੀਆਂ ਵੱਲੋਂ ਕਹਿਣਾ ਸੀਗੇ ਇਹ ਪਹਿਲਾਂ ਵੀ ਨਸ਼ੇ ਦੇ ਵਿੱਚ ਕਾਫੀ ਇਹਨਾਂ ਦਾ ਜਿਹੜਾ ਨਾਮ ਆ ਚੁੱਕਾ ਸੀ, ਤਾਂ ਹੁਣ ਇਹ ਆਮ ਆਦਮੀ ਪਾਰਟੀ ਦੇ ਕੋਲ ਕਿਹੜਾ ਐਸਾ ਵਾਸ਼ਿੰਗ ਮਸ਼ੀਨ ਹੈ ਜਿਹੜੀ ਵਿੱਚ ਇਹਨਾਂ ਨੂੰ ਸਾਫ਼ ਕਰ ਦਿੱਤਾ ਜਾਂਦਾ ਹੈ?
ਗੱਲ ਹੈ ਵੀਰ ਜੀ, ਅੱਜ ਜੇਕਰ 12,000 ਪਲੱਸ ਵੋਟ ਦੇ ਉੱਤੇ ਹਰਮੀਤ ਸਿੰਘ ਜਿੱਤ ਰਿਹਾ ਹੈ ਤੇ ਲੋਕਾਂ ਨੇ ਉਹਦੇ ਕੰਮ ਦੇਖ ਕੇ ਜਿਤਾਇਆ ਹੋਏਗਾ। ਇੰਨੇ ਲੋਕਾਂ ਦੀ ਸੋਚ ਵੱਲ ਤੁਸੀਂ ਦੇਖੋ, ਵਿਰੋਧੀ ਨੇ ਕਹਿਣਾ ਹੀ ਹੁੰਦਾ। ਤੁਸੀਂ ਦੇਖੋ ਵੀ ਲੋਕਾਂ ਵੋਟ ਕਿਉਂ ਉਹਨੂੰ ਪਾਈ। ਗੱਲ ਇਹ ਸੋਚਣ ਵਾਲੀ ਹੈ ਵੀ ਜੇਕਰ ਉਹਨੇ ਕੰਮ ਕੀਤੇ ਨੇ ਪਹਿਲਾਂ, ਫਿਰ ਹੀ ਲੋਕਾਂ ਨੇ ਉਹਨਾਂ ਨੂੰ ਵੋਟ ਪਾਈ ਹੈ। ਵਿਰੋਧੀ ਤਾਂ ਕਹਿਣਗੇ, ਵਿਰੋਧੀ ਤਾਂ ਕੁਝ ਵੀ ਕਹਿਣਗੇ, ਉਹਨਾਂ ਦੇ ਕਹਿਣ ਤੇ ਅਸੀਂ ਥੋੜੀ ਚੱਲਾਂਗੇ, ਲੋਕ ਥੋੜੀ ਚੱਲਣਗੇ। ਲੋਕਾਂ ਨੇ ਆਪਣਾ ਵਿਕਾਸ ਵੇਖਣਾ, ਆਪਣਾ ਕੰਮ ਦੇਖਣਾ। ਔਰ ਪਿਛਲੇ ਸਮੇਂ ਦੇ ਵਿੱਚ ਜਿਹੜੀ 60,000 ਦੇ ਕਰੀਬ ਸਰਵਿਸ ਨੌਕਰੀਆਂ ਦਿੱਤੀਆਂ ਮਾਨ ਸਰਕਾਰ ਨੇ, ਲੋਕ ਉਹ ਚੀਜ਼ ਨੂੰ ਦੇਖ ਰਹੇ ਨੇ।
ਰਾਜੇ ਵੜਿੰਗ ਦੇ ਵਿਵਾਦਤ ਵਿਵਾਦਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਰਾਜੇ ਵੜਿੰਗ ਦਾ ਜਿਹੜਾ ਬਿਆਨ ਹੈ, ਬੜਾ ਹੀ ਮੈਂ ਉਸ ਬਿਆਨ ਤੇ ਜਿੰਨੀ ਵੀ ਨਿੰਦਾ ਕਰ ਸਕਾਂ ਉਨੀ ਘੱਟ ਹੈ। ਉਹਨੇ ਇੱਕ ਕਮਿਊਨਿਟੀ ਨੂੰ, ਇੱਕ ਸੋਚ ਨੂੰ ਮਾੜਾ ਕਿਹਾ ਹੈ, ਜਿਨ੍ਹਾਂ ਨੇ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਭਾਈ ਜੀਵਨ ਸਿੰਘ, ਬਾਬਾ ਜੀਵਨ ਸਿੰਘ ਨੂੰ ਲੈ ਲਓ, ਬਾਬਾ ਸੰਗਤ ਸਿੰਘ ਜੀ ਨੂੰ ਲੈ ਲਓ ਔਰ ਅੰਬੇਦਕਰ ਸਾਹਿਬ ਨੂੰ ਤੁਸੀਂ ਲੈ ਲਓ, ਜਿਨ੍ਹਾਂ ਨੇ ਏਡੇ ਵੱਡੇ ਕੰਮ ਭਾਰਤ ਦੇ ਵਿੱਚ, ਭਾਰਤ ਦਾ ਸੰਵਿਧਾਨ ਲਿਖਣਾ ਕੋਈ ਛੋਟੀ ਗੱਲ ਨਹੀਂ ਸੀਗੀ। ਉਸ ਕੌਮ ਨੂੰ ਮਾੜਾ ਕਹਿਣਾ, ਉਹਨਾਂ ਨੂੰ ਨਿੱਕਾ ਦਿਖਾਉਣਾ, ਆਪਣੇ ਆਪ ਨੂੰ ਵੱਡਾ ਦਰਸਾਉਣਾ, ਇਹ ਬੜੀ ਮਾੜੀ ਚੀਜ਼ ਸੀਗੀ ਜਿਹੜੀ ਉਹਨਾਂ ਨੇ ਕੀਤੀ ਆ। ਤੇ ਇਸ ਦੀ ਨਿਖੇਧੀ ਜਿਹੜੀ ਉਹਦੀ ਆਪਣੀ ਖੁਦ ਦੀ ਪਾਰਟੀ ਦੇ ਲੋਕ ਉਹਦੀ ਨਿਖੇਧੀ ਕਰ ਰਹੇ ਨੇ। ਬਾਕੀ ਮੈਂ ਜ਼ਿਆਦਾ ਨਹੀਂ ਕੁਝ ਕਹਾਂਗਾ, ਇੰਨਾ ਕਹਾਂਗਾ ਵੀ ਇਹ ਲੋਕ ਆਪਣੀ ਸੱਤਾ ਦੇ ਵਿੱਚ ਇੰਨੇ ਪੈਸੇ ਦੇ ਵਿੱਚ ਇੰਨੇ ਅੱਧੇ ਅੰਨੇ ਹੋ ਗਏ ਨੇ ਕਿ ਇਹਨਾਂ ਨੂੰ ਜਿਹੜੇ ਆਮ ਇਨਸਾਨ ਨੇ ਉਹ ਕੀੜੇ ਮਕੌੜੇ ਲੱਗਦੇ ਨੇ।
ਬਹੁਤ ਧੰਨਵਾਦ ਜੀ।
ਵੱਡੀ ਜਿੱਤ ਪ੍ਰਾਪਤ ਹੋਈ, ਕੀ ਕਹਿਣਾ ਚਾਹੋਗੇ?
ਸਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ 3.5 ਸਾਲ ਵਿਕਾਸ ਦੇ ਕੰਮ ਕੀਤੇ, ਤਰਨਤਾਰਨ ਦੇ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ। ਵਿਕਾਸ ਜਿਹੜਾ ਅਸੀਂ ਕਹਿੰਦੇ ਸੀ, ਉਹ ਕਹਿੰਦੇ ਸੀ ਪੰਥਕ ਹਲਕਾ ਜੀ, ਤੇ ਅਸੀਂ ਕਹਿੰਦੇ ਸੀ ਵਿਕਾਸ ਦੇ ਨਾਂ ਤੇ ਲੋਕ ਵੋਟ ਪਾਉਣ। ਉਹ ਲੋਕਾਂ ਨੇ ਉਹ ਸਾਡੀ ਅਪੀਲ ਜਿਹੜੀ, ਸਾਡੀ ਬੇਨਤੀ ਜਿਹੜੀ ਉਹ ਸੁਣੀ ਔਰ ਵਿਕਾਸ ਨੂੰ ਜਿਹੜਾ ਪਹਿਲ ਦਿੱਤਾ। ਔਰ ਜਿਹੜੇ ਬੰਦੇ ਧਾਰਮਿਕ ਇਸ਼ੂ ਉਛਾਲਦੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਜਿਹੜੀ ਆ ਉਹ ਹਾਰ ਹੋਈ ਹੈ। ਔਰ ਖਾਸ ਤੌਰ ਤੇ ਕਾਂਗਰਸ ਨੂੰ ਔਰ ਜਿਹੜੇ ਨਵਾਂ ਅਕਾਲੀ ਦਲ ਬਣਿਆ ਵਾਰਸ ਪੰਜਾਬ, ਉਹਨਾਂ ਨੂੰ, ਔਰ ਬੀਜੇਪੀ ਜਿਹੜੀ ਸਭ ਤੋਂ ਪਿੱਛੇ ਰਹੀ ਹੈ, ਉਹ ਨੋਟ ਕਰ ਲਏ, ਬਿੱਟੂ ਬਿੱਟੂ ਖਾਸ ਤੌਰ ਤੇ ਨੋਟ ਕਰ ਲਏ। ਉਹ ਬੜੀਆਂ ਗੱਪਾਂ ਮਾਰਦੇ ਜੀ, ਅਸੀਂ ਇੱਦਾਂ ਕਰਾਂਗੇ ਜੀ, ਉੱਦਾਂ ਕਰਾਂਗੇ। ਉਹ ਸਪਸ਼ਟ ਹੋ ਗਿਆ ਕਿ ਬੀਜੇਪੀ ਨੂੰ ਪੰਜਾਬ 'ਚ ਕੋਈ ਵੋਟ ਨਹੀਂ ਪੈਣ ਵਾਲੀ। ਔਰ ਕਾਂਗਰਸ ਦੇ ਜਿਹੜੇ ਸੱਤ ਮੁੱਖ ਮੰਤਰੀ ਤੁਰੇ ਫਿਰਦੇ, ਚੰਨੀ, ਬਾਜਵਾ, ਰਾਜਾ ਵੜਿੰਗ, ਸਿੱਧੂ, ਸੁੱਖੀ ਰੰਧਾਵਾ, ਪਤਾ ਨਹੀਂ ਕਿੰਨੇ ਮੁੱਖ ਮੰਤਰੀ, ਉਹ ਸੱਤਾਂ ਮੁੱਖ ਮੰਤਰੀਆਂ ਨੂੰ ਸੋਚ ਲੈਣਾ ਚਾਹੀਦਾ ਕਿ ਆਪਣੇ ਅੰਦਰੋਂ ਇਹ ਸੁਪਨੇ ਖਤਮ ਕਰ ਦਿਓ। ਨਾ ਕਾਂਗਰਸ ਪੰਜਾਬ 'ਚ ਕਿਤੇ ਲੜਾਈ 'ਚ ਹੈ, ਨਾ 27 'ਚ ਕੇ ਲੜਾਈ 'ਚ ਹੋਊਗੀ। 27 'ਚ ਦੁਬਾਰਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੂ।
ਰਾਜਾ ਵੜਿੰਗ ਹੋਣੀ ਕਾਫੀ ਚਰਚਾ 'ਚ ਰਹੇ, ਕਾਫੀ ਤੁੱਕੇ ਬਿਆਨ ਕੀਤੇ, ਕੀ ਲੱਗਦਾ ਕਿੱਲਾ ਕੱਢਿਆ ਲੋਕਾਂ ਨੇ?
ਉਹਨਾਂ ਨੇ ਵੋਟਾਂ ਲੈਣ ਲਈ ਬਹੁਤ ਬੇਤੁਕੇ ਬੇਸੁਰੇ ਬਿਆਨ ਦਿੱਤੇ ਔਰ ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਰਾਜੇ ਵੜਿੰਗ ਦੀ ਧੌਣ ਚੋਂ ਬਹੁਤ ਚੰਗੀ ਤਰ੍ਹਾਂ ਕਿੱਲਾ ਕੱਢਤਾ ਬਾਜਵੇ ਦੀ ਤੇ ਰਾਜਾ ਵੜਿੰਗ ਦੀ। ਇਸ ਕਰਕੇ ਸਰ, ਜਿਹੜੀਆਂ ਇਹ ਗੱਲਾਂ ਕਰਦੇ ਆ, ਉਹ ਇਹਨਾਂ ਨੂੰ ਭੁੱਲ ਜਾਣੀਆਂ ਚਾਹੀਦੀਆਂ। ਲੋਕ ਵਿਕਾਸ ਨੂੰ ਹੀ ਵੋਟਾਂ ਪਾਉਣਗੇ ਔਰ ਵਿਕਾਸ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਰਾਇਆ, 27 ਚ ਉਸੇ ਵਿਕਾਸ ਦੇ ਨਾਂ ਤੇ ਹੀ ਚੋਣ ਜਿੱਤ ਕੇ ਸਰਕਾਰ ਬਣਾਵਾਂਗੇ।
ਬੀਜੇਪੀ ਦੇ ਦੋ ਦੋ ਮੁੱਖ ਮੰਤਰੀ ਪ੍ਰਚਾਰ ਕਰਕੇ ਗਏ ਤੇ ਕਹਿੰਦੇ ਵੀ ਅਸੀਂ ਡਬਲ ਇੰਜਨ ਦੀ ਸਰਕਾਰ ਬਣਾਵਾਂਗੇ।
ਮੈਂ ਕਹਿੰਦਾ ਬੀਜੇਪੀ ਵਾਲੇ ਪੰਜਾਬ ਤੋਂ ਆਪਣੇ ਸਾਰੇ ਮੁੱਖ ਮੰਤਰੀ ਘੱਲ ਦੇਣ ਤਾਂ ਵੀ ਨਹੀਂ ਜਿੱਤ ਸਕਦੇ, ਜੋ ਮਰਜ਼ੀ ਕਰ।
ਕੀ ਲੱਗਦਾ ਮੁੱਢ ਬੱਝਾ 27 ਦੀ ਜਿੱਤ ਦਾ?
27 ਦੀ ਜਿੱਤ ਦਾ ਮੁੱਢ ਹੈ ਜੀ ਇਹ। 27 ਦੀ ਜਿੱਤ ਦਾ ਇਹੀ ਕਹਿੰਦੇ ਸੀਗੇ ਕਿ ਸੈਮੀ ਫਾਈਨਲ ਆ, ਉਹ ਫਾਈਨਲ ਦੀ ਤਿਆਰੀ ਹੋ ਗਈ, ਹੁਣ 27 ਦੀ ਜਿੱਤਾਂਗੇ।
ਲੱਗਦਾ ਸੈਮੀਫਾਈਨਲ ਜਿੱਤ ਗਈ ਆਮ ਆਦਮੀ ਪਾਰਟੀ।
ਬਿਲਕੁਲ ਜਿੱਤ ਗਈ, ਬਹੁਤ ਆਰਾਮ ਨਾਲ, ਬਹੁਤ ਵਧੀਆ ਢੰਗ ਦੇ ਨਾਲ।